ਚੱਲ, ਚੱਲ, ਚੱਲ। ਇੱਕ ਸ਼ਿਕਾਰੀ ਛੱਡਤਾ, ਇਹ ਮਾੜਾ ਬੜਾ ਹੋ ਗਿਆ। ਜੇ ਉਹ ਬਿਮਾਰ ਹੋਇਆ, ਦੂਜਾ ਵੀ ਬਿਮਾਰ ਹੋ ਗਿਆ, ਤਾਂ ਵੀ ਫਿਰ ਬੜਾ ਜ਼ਿਆਦਾ ਹੀ ਮਾੜਾ ਹੋ ਗਿਆ ਵਾ। ਉਹ ਇੱਧਰ ਸੁੱਤਾ, ਗਰਮੀ ਬੜੀ ਆ। ਆ ਜਾ, ਚੱਲ ਚੱਲ। ਇਹ ਬਹੁਤ ਹੀ ਜ਼ਿਆਦਾ ਮਾੜਾ ਹੋ ਗਿਆ ਗਰਮੀ ਨਾਲ, ਬਿਮਾਰ ਹੋ ਗਿਆ ਸੀ। ਚੱਲ, ਜਾਣਾ ਹੁਣ ਇਹਨਾਂ ਸਿੱਧੇ ਅੰਦਰ ਹੀ ਆ। ਇੱਥੇ ਫਿਰ ਲਓ ਘੜੀ, ਫਿਰ ਲਾ, ਫਿਰ ਲਾ, ਇੱਥੇ ਫਿਰ ਲਾ ਘੜੀ। ਇਹ ਵੀ ਬੜੇ ਦਿਨ, ਕਿੰਨੇ ਦਿਨ ਤੇ 2 ਦਿਨ ਤੇ ਤਿੰਨ ਗਲੂਕੋਸ ਲਾਉਂਦੇ ਰਹੇ ਆ, ਫਿਰ ਜਾ ਕੇ ਹੁਣ ਕੈਮ ਹੋਇਆ ਥੋੜ੍ਹਾ ਜਿਹਾ। ਜ਼ਿਆਦਾ ਹੀ ਮਾੜਾ ਹਾਲ ਹੋ ਗਿਆ ਸੀ। ਨਾਲੇ ਹੁਣ ਤਾਂਘ ਆ ਵੀ ਕਿਹੜੇ ਅੰਦਰ ਚੱਲ ਜਾਈਏ ਅਸੀਂ।